ਹੁਣ ਤੱਕ ਆਂਦਿਆਂ ਤਾਂ ਖਾਸਾ ਚਿਰ ਹੋ ਗਿਆ ਸੀ ਕਿ CM Bhagwant Mann ਤੇ ਰਾਜਪਾਲ banwarilalpurohit ਦੇ ਵਿੱਚ ਕੋਈ ਤੂ ਤੂ ਮੈਂ ਮੈਂ ਨਹੀਂ ਹੋਈ ਸੀ। ਖਾਸਾ ਚਿਰ ਹੋ ਗਿਆ ਸੀ, ਇਹ ਚੀਜ਼ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਬੰਦ ਹੋ ਗਈ ਸੀ, ਵਿਰਾਮ ਪੈ ਗਿਆ ਸੀ। ਪਰ ਕਦੋਂ ਤੱਕ? ਆਪ ਮੁਹਾਰੇ ਜਦੋਂ ਮਖੌਲ ਕਰਦਾ ਕੋਈ ਤੇ ਗੱਲਾਂ ਕੀਤੀਆਂ ਜਾਂਦੀਆਂ, ਉਹ 'ਚ ਕਿਹਾ ਜਾਂਦਾ ਹੈ ਕਿ ਸੁੱਖ ਸੁਖਾਲਾ ਕੋਈ ਦਿਨ ਚੜ੍ਹਿਆ ਹੋਵੇ, ਸੂਰਜ ਚੜ੍ਹਿਆ ਹੋਵੇ ਤੇ ਕੋਈ ਐਵੇਂ ਹੀ ਆ ਕੇ ਵਿੱਚ ਕਹਿ ਦੇਵੇ ਕਿ ਬੜੇ ਦਿਨ ਹੋ ਗਏ ਕਿਤੇ ਕੋਈ ਹੜ੍ਹ ਨਹੀਂ ਆਇਆ। ਹੜ੍ਹ ਤਾਂ ਖੈਰ ਆ ਗਿਆ, ਦੁਬਾਰਾ ਚੋਭਣਾਂ ਚੋਭ ਦਿੱਤੀਆਂ ਗਈਆਂ ਔਰ ਚੋਭੀਆਂ ਵੀ ਕਿਹਦੇ ਵੱਲੋਂ ਗਈਆਂ? ਰਾਜਪਾਲ banwarilalpurohit ਵੱਲੋਂ। ਰਾਜਪਾਲ banwarilalpurohit Punjab ਦੇ ਅਤੇ ਅੰਮ੍ਰਿਤਸਰ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਹੁੰਦੇ ਨੇ। ਇੱਕ ਪੱਤਰਕਾਰ ਵੱਲੋਂ ਸਵਾਲ ਪੁੱਛ ਲਿਆ ਜਾਂਦਾ ਹੈ ਔਰ ਸਵਾਲ ਦਾ ਜਵਾਬ ਇੱਕ ਟਿੱਪਣੀ ਕਰਕੇ ਦਿੱਤਾ ਜਾਂਦਾ, ਵਿਅੰਗ ਕੱਸ ਕੇ ਦਿੱਤਾ ਜਾਂਦਾ। CM Bhagwant Mann ਵੱਲ ਨੂੰ ਇੱਕ ਤੰਜ ਕੱਸਿਆ ਜਾਂਦਾ, ਜਿਹਦਾ ਜਵਾਬ CM Bhagwant Mann ਨੇ ਵੀ ਦੇ ਦਿੱਤਾ। ਕਿਸ ਤਰ੍ਹਾਂ ਰਹਿ ਸਕਦੇ ਸਨ, ਪਤਾ ਹੀ ਹੈ ਕਿ ਈਜ਼ੀਲੀ ਟ੍ਰਿਗਰ ਹੋ ਜਾਂਦੇ ਨੇ, ਤੇ CM Bhagwant Mann ਵੱਲੋਂ ਵੀ ਉਹ ਜਵਾਬ ਦੇ ਦਿੱਤਾ ਗਿਆ। ਖੈਰ, ਰਾਜਪਾਲ banwarilalpurohit ਬੈਠ ਕੇ ਕਹਿੰਦੇ ਨੇ ਕਿ CM Bhagwant Mann ਤਾਂ ਬਿਜ਼ੀ ਬੰਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਉਹ ਕਿਸੇ ਨੂੰ ਮਿਲਣ। ਉਹ ਤਾਂ ਉਹਨਾਂ ਦੇ ਨਾਲ ਚੀਫ ਸੈਕਟਰੀ ਬੈਠੇ ਹੁੰਦੇ ਨੇ ਅਨੁਰਾਗ ਵਰਮਾ ਅਤੇ ਉਹਨਾਂ ਦੇ ਨਾਲ DGP ਗੌਰਵ ਯਾਦਵ ਬੈਠੇ ਹੁੰਦੇ ਨੇ। ਉਹਨਾਂ ਵੱਲ ਨੂੰ ਇਸ਼ਾਰਾ ਕਰਕੇ ਕਹਿੰਦੇ ਨੇ ਤਾਂ CM ਸਾਹਿਬ ਤਾਂ ਇਹਨਾਂ ਨੂੰ ਵੀ ਬੜੇ ਔਖੇ ਮਿਲਦੇ ਨੇ, ਉਹ ਆਪਣੇ ਹੀ ਕੰਮਾਂ ਦੇ ਵਿੱਚ ਮਸ਼ਰੂਫ ਰਹਿੰਦੇ ਨੇ। ਪਰ ਦੂਜੇ ਪਾਸੇ CM Bhagwant Mann ਨੇ ਵੀ ਗੁਰੇਜ਼ ਨਹੀਂ ਕੀਤੀ ਔਰ ਉਹਨਾਂ ਨੇ ਵੀ ਨਾਲੋਂ ਨਾਲ ਕਹਿ ਦਿੱਤਾ ਕਿ BJP ਨੇ ਤਾਂ ਚੁੰਡੀਆਂ ਵੱਢਣ ਵਾਲੇ ਰਾਜਪਾਲ ਰੱਖੇ ਹੋਏ ਆ ਨਾਨ BJP ਸਟੇਟਾਂ ਦੇ ਵਿੱਚ। ਜ਼ਾਹਿਰ ਤੌਰ ਦੇ ਉੱਤੇ ਇਦਾਂ ਹੀ ਲੱਗਦਾ ਹੈ ਕਿਉਂਕਿ ਕੋਈ ਮੈਟਰ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀ, ਕੋਈ ਸਿਚੁਏਸ਼ਨ ਨਹੀਂ ਸੀ, ਹਰ ਕੋਈ ਆਪਣਾ ਕੰਮ ਕਰ ਰਿਹਾ ਸੀ, ਹਰ ਕੋਈ ਆਪਣੇ ਪੱਧਰ ਦੇ ਉੱਤੇ ਜੋ ਜਿਸ ਨੂੰ ਸਹੀ ਮਹਿਸੂਸ ਲੱਗਦਾ ਉਹ ਕਰਦਾ ਪਿਆ ਸੀਗਾ। ਪਰ ਰਾਜਪਾਲ ਅਚਾਨਕ ਆਏ, ਸ਼ਾਂਤਮਈ ਮਾਹੌਲ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਛੁਰਲੀ ਛੱਡ ਦਿੱਤੀ, ਤੀਰ ਛੱਡ ਦਿੱਤਾ ਔਰ CM Bhagwant Mann ਨੇ ਵੀ ਫਿਰ ਪਲਟਵਾਰ ਕਰ ਦਿੱਤਾ। ਇੱਥੇ ਸਵਾਲ ਖੜਦਾ ਆ ਕਿ ਇਹ ਸਟੇਟਮੈਂਟ ਦੇਣੀ ਬਣਦੀ ਸੀ? ਇੱਕ ਇਹੋ ਜਿਹੀ ਸਿਚੁਏਸ਼ਨ ਦੇ ਉੱਤੇ, ਇੱਕ ਇਹੋ ਜਿਹੀ ਪੋਸਟ ਦੇ ਉੱਤੇ ਬੈਠੇ ਦੋ ਲੀਡਰ ਇਹੋ ਜਿਹੀਆਂ ਗੱਲਾਂ ਦੇ ਉੱਤੇ ਇੱਕ ਦੂਸਰੇ ਦੇ ਨਾਲ ਖੈਬੜਦੇ ਚੰਗੇ ਲੱਗਦੇ ਆ? ਵੈਸੇ ਜਿਹੜੀ ਗੱਲ CM Bhagwant Mann ਨੇ ਕਹੀ ਹੈ ਉਹਦੇ ਵਿੱਚ ਕੁਝ ਗਲਤ ਵੀ ਨਹੀਂ ਹੈ, ਕਿਉਂਕਿ ਜਦੋਂ ਦੀ BJP ਸਰਕਾਰ ਬਣੀ ਹੈ, BJP ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਇਹੀ ਵੇਖਿਆ ਜਾ ਰਿਹਾ ਕਿ ਜਿਹੜੀਆਂ ਨਾਨ BJP status ਨੇ, ਸਪੈਸ਼ਲੀ ਪੰਜਾਬ, ਦਿੱਲੀ ਜਾਂ ਫਿਰ ਬੰਗਾਲ ਵਰਗੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਰਾਜਪਾਲ ਜਿਹੜੇ ਨੇ ਉਹ ਜ਼ਿਆਦਾ ਗਲਤ ਤਰੀਕੇ ਦੇ ਨਾਲ ਇੰਟਰਫੇਰੈਂਸ ਕਰਦੇ ਨੇ, ਇਹਦੇ ਇਲਜ਼ਾਮ ਲੱਗਦੇ ਰਹੇ ਨੇ। ਰਾਜਪਾਲ ਜਿਹੜੇ ਨੇ ਉੱਥੇ ਚੁੰਡੀਆਂ ਜ਼ਰੂਰ ਪੁੱਟਦੇ ਨੇ। ਇਹ ਹਰ ਵਾਰ ਇਦਾਂ ਦੀ ਚੀਜ਼ ਜਿਹੜੀ ਹੈ ਉਹ ਸਾਹਮਣੇ ਆਈ ਹੈ, ਹਰ ਵਾਰ ਇਦਾਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ ਕਿ ਇਹਨਾਂ ਸਟੇਟਸ ਦੇ ਵਿੱਚ ਹੀ ਖਾਸ ਕਰਕੇ ਰਾਜਪਾਲ ਜਿਹੜੇ ਨੇ ਉਹ ਮੌਜੂਦਾ ਸਰਕਾਰ ਜਿਹੜੀ ਹੁੰਦੀ ਹੈ ਸੂਬੇ ਦੀ, ਉਹਦੇ ਨਾਲ ਖੈਬੜਦੇ ਨੇ, ਖਹਿੰਦੇ ਰਹਿੰਦੇ ਨੇ, ਲਗਾਤਾਰ ਕੋਈ ਟਸਲ ਚੱਲਦੀ ਰਹਿੰਦੀ ਹੈ, ਉਹ ਭਾਵੇਂ ਬੰਗਾਲ ਹੋਵੇ, ਉਹ ਭਾਵੇਂ ਦਿੱਲੀ ਹੋਵੇ। ਦਿੱਲੀ ਵਿੱਚ ਤਾਂ ਖੈਰ ਲੈਫਟੀਨੈਂਟ ਜਨਰਲ ਹੁੰਦੇ ਨੇ, ਪਰ ਪੰਜਾਬ ਦੇ ਵਿੱਚ ਗਵਰਨਰ ਅਮੂਮਨ ਕਿਹਾ ਜਾਂਦਾ ਸੀ ਕਿ ਗਵਰਨਰ ਜਿਹੜੇ ਨੇ ਉਹ ਰਬੜ ਦੀ ਸਟੈਂਪ ਮਾਤਰ ਹੁੰਦੇ ਨੇ, ਪਰ ਜਦੋਂ ਦੀ ਬੀਜੇਪੀ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਨਾਨ ਬੀਜੇਪੀ ਸਟੇਟਸ ਦੇ ਵਿੱਚ, ਯਾਨੀ ਕਿ ਉਹ ਸੂਬੇ ਜਿਨ੍ਹਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈ, ਉਹਨਾਂ ਦੇ ਵਿੱਚ ਐਦਾਂ ਦੀਆਂ ਖਹਿਬਾਜ਼ੀਆਂ, ਖਹਿਬੜੀਆਂ ਦੇਖਣ ਨੂੰ ਮਿਲਦੀਆਂ ਰਹੀਆਂ ਨੇ, ਜਿਹਦੇ ਵਿੱਚ ਰਾਜਪਾਲ ਅਤੇ ਸੱਤਾਧਾਰੀ ਪਾਰਟੀ ਜਿਹੜੀ ਹੈ ਸੂਬੇ ਦੀ, ਉਹ ਇੱਕ ਦੂਸਰੇ ਦੇ ਨਾਲ ਖਹਿੰਦੇ ਰਹੇ ਨੇ। ਖੈਰ, ਰਾਜਪਾਲ banwarilalpurohit ਦੁਬਾਰਾ ਬਾਰਡਰਾਂ ਦੇ ਫੇਰੇ ਦੇ ਉੱਤੇ ਨਿਕਲੇ ਹੋਏ ਨੇ। ਪਠਾਨਕੋਟ ਤੋਂ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ, ਲੰਘੇ ਕੱਲ ਅੰਮ੍ਰਿਤਸਰ ਪਹੁੰਚਦੇ ਨੇ, ਉੱਥੇ ਜਾ ਕੇ ਦੁਬਾਰਾ ਇੱਕ ਬਿਆਨ ਇਦਾਂ ਦਾ ਦੇ ਦਿੰਦੇ ਨੇ, ਜਿਸ ਤੋਂ ਬਾਅਦ CM Bhagwant Mann ਨੇ ਵੀ ਗੁਰੇਜ਼ ਨਹੀਂ ਕੀਤੀ, ਫੌਰੀ ਤੌਰ ਦੇ ਉੱਤੇ ਬਿਆਨ ਦੇ ਦਿੱਤਾ ਔਰ ਨਾਲੋਂ ਨਾਲ ਉਹਨਾਂ ਨੂੰ ਦੱਸ ਦਿੱਤਾ ਕਿ ਉਹ ਵੀ ਜਵਾਬ ਦੇ ਸਕਦੇ ਨੇ। ਹੁਣ ਗੱਲ ਇੱਥੇ ਖੜਦੀ ਹੈ ਕਿ ਇਹ ਚੀਜ਼ਾਂ ਉਹਨਾਂ ਸੂਬਿਆਂ 'ਚ ਕਿਉਂ ਨਹੀਂ ਵਾਪਰਦੀਆਂ ਜਿਨ੍ਹਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ? ਕਿਉਂ ਰਾਜਸਥਾਨ ਦੇ ਵਿੱਚ ਇਦਾਂ ਦੇਖਣ ਨੂੰ ਨਹੀਂ ਮਿਲਦਾ? ਕਿਉਂ ਉੱਤਰਾਖੰਡ ਦੇ ਵਿੱਚ ਇਦਾਂ ਵੇਖਣ ਨੂੰ ਨਹੀਂ ਮਿਲਦਾ? ਕਿਉਂ ਉੱਤਰ ਪ੍ਰਦੇਸ਼ ਦੇ ਵਿੱਚ ਇਦਾਂ ਦੇਖਣ ਨੂੰ ਨਹੀਂ ਮਿਲਦਾ? ਇਹੋ ਜਿਹੀ ਸਥਿਤੀ ਜਿਹੜੀ ਆ ਉਹ ਹਮੇਸ਼ਾ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਹੀ ਕਿਉਂ ਬਣਦੀ ਹੈ? ਹਾਲਾਤ ਇੰਨੇ ਤਣਾਅਪੂਰਵਕ ਹੋ ਜਾਂਦੇ ਨੇ ਕਿ ਐਂ ਪ੍ਰਤੀਤ ਹੁੰਦਾ ਹੈ ਕਿ ਜਾਂ ਤਾਂ ਸਰਕਾਰ ਡਿੱਗੀ ਜਾਂ ਰਾਜਪਾਲ ਛੱਡ ਕੇ ਚੱਲ ਗਏ। ਹਾਲਾਂਕਿ ਜ਼ਰੂਰ ਪਿੱਛੇ ਜਿਹੇ ਵੀ ਇਦਾਂ ਦੀ ਸਥਿਤੀ ਪੰਜਾਬ 'ਚ ਬਣੀ ਸੀ, ਪਰ ਉਸ ਖਬਰ ਦਾ ਕੀ ਬਣਿਆ ਉਹ ਕੋਈ ਸਪਸ਼ਟ ਨਹੀਂ ਕਰ ਸਕਿਆ। ਆਉਂਦਾ ਸਮਾਂ ਕੀ ਦੁਬਾਰਾ ਇੱਕ ਨਵਾਂ ਵਿਵਾਦ ਛੇੜੇਗਾ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਵਿੱਚ ਤੇ ਰਾਜਪਾਲ ਦੇ ਵਿੱਚ, ਜਾਂ ਫਿਰ ਇਹ ਗੱਲ ਇੱਥੇ ਹੀ ਇਸੇ ਤਰ੍ਹਾਂ ਨਿਬੜ ਜਾਵੇਗੀ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।
Subscribe to One India channel and never miss an update.